ਕੰਟੈਸਟਡ ਕੈਂਡੀਡੇਟਸ ਦੀ ਮੀਟਿੰਗ ਹੈਗੀ ਹੈ, ਅਹ ਜਿੱਥੇ ਗੱਲਬਾਤ ਕਰਕੇ ਅਗਲੀ ਰਣਨੀਤੀ ਔਰ ਕਿਸ ਪ੍ਰਕਾਰ ਦੇ ਕੀ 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 ਸਾਨੂੰ ਚੀਜ਼ਾਂ ਕਰਨੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਤੇ ਸਾਰਿਆਂ ਦੀ ਸਲਾਹ ਮਸ਼ਵਰਾ ਤੇ ਗੱਲਬਾਤ ਕੀਤੀ ਜਾਏਗੀ ਔਰ ਕਿੱਦਾਂ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਲੋਕਾਂ ਦੇ ਇਸ਼ੂਜ਼ ਨੇ, ਉਹਨਾਂ ਦੀ ਲੜਾਈ ਕਿੱਦਾਂ ਲੜਨੀ ਹੈ, ਉਹਦੇ ਬਾਰੇ ਮੈਨੂੰ ਲੱਗਦਾ ਅੱਜ ਚਰਚਾ ਰਹੇਗੀ। ਬਾਕੀ ਜਿਹੜਾ ਮੀਟਿੰਗ ਏਜੰਡਾ ਹੈਗਾ, ਉਹ ਸ਼੍ਰੀ ਭੂਪੇਸ਼ ਬਘੇਲ ਜੀ ਤੈਅ ਕਰਨਗੇ। ਨਾਲ ਹੀ ਨਾਲ ਉਸ ਤੋਂ ਬਾਅਦ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਜਿਹੜੀ ਹੈ ਮੀਟਿੰਗ, ਉਹ ਪੰਜ ਵਜੇ ਫਿਰ ਉਹ ਹੋਏਗੀ। ਉਸ ਤੋਂ ਬਾਅਦ ਜਿਹੜੇ ਫਰੰਟਲ ਆਰਗੇਨਾਈਜੇਸ਼ਨਸ ਦੇ ਹੈੱਡ ਹੈਗੇ ਨੇ, ਸੇਵਾ ਦਲ, ਯੂਥ ਕਾਂਗਰਸ ਜਿੱਦਾਂ, ਉਹਨਾਂ ਦੇ ਨਾਲ ਮੀਟਿੰਗ ਹੋਏਗੀ। ਸੋ ਇਹ ਤਮਾਮ ਸਾਰੀਆਂ ਮੀਟਿੰਗਸ ਅੱਜ ਰਹਿਣੀਆਂ। ਸੋ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਦੀ ਰਣਨੀਤੀ ਉਲੀਕਣੀ ਹੈ, ਉਹਦੇ ਤੇ ਚਰਚਾਵਾਂ ਰਹਿਣਗੀਆਂ।
Warring साहब, punjab में बड़ी चर्चा है कि दो डिप्टी सीएम लगा सकते हैं, इसको लेकर क्या?
ਡਿਪਟੀ ਸੀਐਮ ਦੋ ਲਾਉਣ ਜਾ ਰਹੇ ਨੇ, ਕੀ ਆਖਰ ਦੋ ਲੱਗ ਸਕਦੇ ਹੈਗੇ ਨੇਗੇ, ਕੀ ਇੱਕ ਦਲਿਤ ਚਿਹਰਾ ਤੇ ਇੱਕ ਹਿੰਦੂ ਚਿਹਰਾ?
ਉਹ ਭਾਈ ਸਾਡੇ ਨਹੀਂ, ਉਹ ਭਾਵੇਂ ਪੰਜ ਲਾ ਦੇਣ। ਹੁਣ ਤੁਹਾਡੇ ਸਾਹਮਣੇ ਚਾਰ ਸਾਲ ਤਾਂ ਟੱਪ ਗਏ, ਚਾਰ ਸਾਲ ਪੰਜ ਮਹੀਨੇ। ਔਰ ਦੂਜੀ ਗੱਲ, ਜਿਹੜਾ ਡਿਪਟੀ ਚੀਫ ਮਿਨਿਸਟਰ ਹੁੰਦਾ ਹੈ ਨਾ, ਇਹ ਕਨਸਟੀਟਿਊਸ਼ਨ ਪੋਸਟ ਹੀ ਹੈ ਨਹੀਂ ਵੈਸੇ, ਇਹ ਮਿਨਿਸਟਰ ਹੀ ਹੁੰਦਾ ਹੈ। ਸੋ ਮੈਨੂੰ ਦੱਸ ਦਿਓ ਕਿੱਥੇ ਡਿਪਟੀ ਚੀਫ ਮਿਨਿਸਟਰ ਕੋਈ ਕਨਸਟੀਟਿਊਸ਼ਨ ਪੋਸਟ ਨਹੀਂ ਹੈ। ਐਵੇਂ ਹੁਣ ਕਿਸੇ ਦਾ ਦਿਲ ਦਿਲਾਸਾ ਕਰਨਾ ਹੈ ਕਿ ਕਿਸੇ ਨੂੰ ਡਿਪਟੀ ਚੀਫ ਮਿਨਿਸਟਰ ਪਤਾ ਨਹੀਂ ਬਣਾ ਵੀ ਰਹੇ ਹੈ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਕਿਸੇ ਨੇ ਬਣਾਉਣਾ ਤਾਂ ਬਣਾ ਲੈਣ, ਪਰ ਮਾਲਿਕ ਤਾਂ ਚੀਫ ਮਿਨਿਸਟਰ ਹੀ ਹੁੰਦਾ ਹੈ। ਸੋ ਇਸ ਕਰਕੇ ਐਵੇਂ ਅੱਜ ਕੱਲ ਇਸ ਤਰ੍ਹਾਂ ਦਾ ਰਿਵਾਜ punjab ਦੇ ਅੰਦਰ ਚਲਾਉਣ ਦੀ ਕੋਸ਼ਿਸ਼ ਕਰਦੇ ਹੈ ਕਿ ਅਹ, ਕਿਸੇ ਪਾਰਟੀ ਨੂੰ ਜਾਂ ਕਿਸੇ ਜਾਤੀ ਨੂੰ ਖੁਸ਼ ਕਰ ਲਿਆ ਜਾਵੇ। ਮੈਂ ਤਾਂ ਇਹਦੇ ਇਸ ਗੱਲ 'ਚ ਬਲੀਵ ਨਹੀਂ ਕਰਦਾ ਜੀ ਜਮਾਂ ਹੀ, ਕਿਉਂਕਿ ਸੈਕੂਲਰ ਪਾਰਟੀ ਹੈ ਸਾਡੀ। ਸਾਡੇ ਵਾਸਤੇ ਦਲਿਤ, ਸਾਡੇ ਵਾਸਤੇ ਅਪਰ ਕਾਸਟ, ਸਾਡੇ ਵਾਸਤੇ ਕ੍ਰਿਸਚੀਅਨਸ, ਸਾਡੇ ਵਾਸਤੇ ਹਰ ਜਾਤ, ਮਤਲਬ ਕਿ ਕਹਿਣ ਦਾ ਮਤਲਬ ਹੈ ਸਿੱਖ, ਸਰਦਾਰ, ਕੋਈ ਵੀ, ਸਾਡੇ ਵਾਸਤੇ ਸਾਰੇ ਇਕੁਅਲ ਹੈ। ਅਸੀਂ ਸਭ ਨੂੰ ਇਕੁਐਲਿਟੀ ਦੇ ਨਾਲ ਦੇਖਦੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਾਤ ਪਾਤ, ਹੁਣ ਤੁਸੀਂ ਦੇਖੋ ਇਦਾਂ ਬੱਚੇ ਪੜ੍ਹਦੇ ਹੈ, ਕੌਣ ਕਿਹੜੀ ਜਾਤੀ ਦਾ ਹੈ, ਕੌਣ ਕਿਹੜੀ ਜਾਤੀ ਦਾ ਹੈ, ਜਾਂ ਕਿਹੜੀ ਜਾਤੀ ਦੇ ਵਿਅਕਤੀ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਹੈ ਕਲਾਸ 'ਚ ਜਾਂ ਉਹਨੂੰ। ਸੋ ਮੈਨੂੰ ਲੱਗਦਾ ਇਹ ਕੰਮ ਹੁਣ ਹੈ ਨਹੀਂ ਗਾ। ਅੱਜ ਦੀ ਜਨਰੇਸ਼ਨ ਜਿਹੜੀ ਹੈਗੀ ਹੈ, ਅੱਜ ਵਾਲੇ ਜਿਹੜੇ ਬੱਚੇ, ਅੱਜ ਵਾਲੇ ਦੇ ਪੀੜ੍ਹੀਆਂ, ਉਹ ਇਸ ਗੱਲ ਨੂੰ ਬਲੀਵ ਨਹੀਂ ਕਰਦੀਆਂ ਬਿਲਕੁਲ ਵੀ। ਮੈਨੂੰ ਲੱਗਦਾ ਕਾਸਟ ਰਿਪਰੈਜ਼ੈਂਟੇਸ਼ਨ ਅਸੀਂ ਦਿੰਦੇ ਹਾਂ, ਸਾਰੀਆਂ ਧਰਮਾਂ ਦਾ, ਕਾਸਟ ਦਾ ਅਸੀਂ ਸਨਮਾਨ ਕਰਦੇ ਹਾਂ, ਸਾਰੇ ਅੱਗੇ ਸਿਰ ਝੁਕਦਾ ਹੈ।
ਲੇਕਿਨ ਇਹੋ ਜਿਹੀ ਰਾਜਨੀਤੀ ਕਿ ਹੁਣ ਦੋ ਡਿਪਟੀ ਚੀਫ ਮਿਨਿਸਟਰ ਲਗਾ ਦਿੱਤੇ ਜਾਣ, ਜੋ ਸੁਣੀਆਂ ਸੁਣਾਈਆਂ ਗੱਲਾਂ, ਪਤਾ ਨਹੀਂ ਅਗਲੇ ਲਾਉਂਦੇ ਵੀ ਹੈ ਕਿ ਨਹੀਂ ਲਾਉਂਦੇ, ਕਿ ਇੱਕ ਹਿੰਦੂ ਹੋਏਗਾ, ਇੱਕ ਦਲਿਤ ਹੋਏਗਾ, ਸਿੱਖ ਉਹ ਹੋ ਗਿਆ, I don't know. ਮੈਂ ਪਹਿਲਾਂ ਵੀ ਕਹਿ ਚੁੱਕਾ, ਜੇ ਮੈਂ ਸਰਦਾਰ ਹੈ, ਜੱਟ ਸਿੱਖ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਸਰਦਾਰ ਮੇਰੇ ਮਗਰ ਹੈ।
ਸਰ, ਕੀ ਲੱਗਦਾ ਇਹ ਇੰਪੈਕਟ?
ਜੇ ਕੋਈ ਹਿੰਦੂ ਹੈ ਤਾਂ ਮੈਂ ਇਹ ਨਹੀਂ ਹੈ ਕਿ ਉਹ ਸਾਰੇ ਹਿੰਦੂ ਉਹਦੇ ਨਾਲ ਹੈ। ਮੇਰੇ ਨਾਲ ਬਹੁਤ ਸਾਰੇ ਹਿੰਦੂ ਤੇ ਦਲਿਤ ਭਰਾ ਹੈ। ਇਹ ਨਹੀਂ ਹੈ ਕੋਈ ਦਲਿਤ ਹੈ ਤਾਂ ਉਹ ਕਹਿੰਦਾ ਕਿ ਮੈਂ ਸਾਰੇ ਦਲਿਤ ਮੇਰੇ ਨਾਲ ਹੈ। ਏਦਾਂ ਕਦੇ ਨਹੀਂ ਹੋਇਆ ਔਰ ਪੰਜਾਬ ਦੀ ਧਰਤੀ ਨੇ ਤਾਂ ਕਦੇ ਨਹੀਂ ਏਦਾਂ।
ਪੋਲੀਟੀਕਲ ਪੋਲੀਟੀਕਲ ਸਿਨੈਰੀਓ ਤੇ ਇੰਪੈਕਟ ਹੁੰਦਾ ਜੀ? ਪੋਲੀਟੀਕਲ ਸਿਨੈਰੀਓ ਤੇ ਇੰਪੈਕਟ ਹੁੰਦਾ ਇਸ ਚੀਜ਼ ਦਾ?
ਸਰ, ਲੱਗਦਾ ਕਿ
I don't think so. ਇੱਕ ਕੁਝ ਲੋਕ ਇਹਨੂੰ ਪਰਸੈਪਸ਼ਨ ਜਾਂ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ।
ਪਰ ਸਰ, ਕਾਂਗਰਸ ਨੇ ਵੀ ਤਾਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਬਾਨਵੇਂ ਦਿਨ ਦਾ ਮੁੱਖ ਮੰਤਰੀ ਲਗਾਇਆ ਗਿਆ ਸੀ।
ਨਹੀਂ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਦਲਿਤ ਕਰਕੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਂਗਰਸ ਪਾਰਟੀ ਨੇ ਦੇਖਿਆ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਬਣਾਉਣਾ ਹੈ ਤਾਂ ਉਹਨਾਂ ਨੇ ਬਣਾਤਾ, ਪਰ ਅਸੀਂ ਕਾਸਟ ਪੋਲਿਟਿਕਸ ਨਹੀਂ ਕਦੇ ਵੀ ਖੇਡਦੇ ਵੀ ਕਾਸਟ।
ਯਾਨੀ ਕਾਂਗਰਸ ਇਸ ਵਾਰ ਏਦਾਂ ਕੁਝ ਨਹੀਂ ਕਰੇਗੀ?
ਨਹੀਂ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਜੋ ਵੀ ਲੈਣਾ ਹੈ। ਰਾਹੁਲ ਗਾਂਧੀ, ਖਰਗੇ ਸਾਹਿਬ, ਇਹ ਉਹਨਾਂ ਹਾਈ ਕਮਾਂਡ ਦੇ ਫੈਸਲੇ ਜੋ ਵੀ ਲੈਣਾ, ਇਹਦੇ ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਕੋਈ ਮੇਰਾ ਅਧਿਕਾਰ ਖੇਤਰ ਨਹੀਂ ਹੈ। ਲੇਕਿਨ ਮੈਨੂੰ ਲੱਗਦਾ ਕਿ ਕਾਸਟ ਪੋਲਿਟਿਕਸ ਨਹੀਂ ਖੇਡਣੀ ਚਾਹੀਦੀ। ਜਿੱਥੇ ਕਾਸਟ ਪੋਲਿਟਿਕਸ ਖੇਡੋਗੇ, ਇਹ ਆਉਣ ਵਾਲੇ ਬੱਚਿਆਂ ਦਾ ਸਾਡਾ ਨੁਕਸਾਨ ਹੋਏਗਾ, ਉਹਨਾਂ 'ਚ ਬਾਈਫਰਗੇਸ਼ਨ ਹੋਏਗੀ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਸਭ ਨੂੰ ਕੌਣ ਬੰਦਾ ਕਾਬਿਲ ਹੈ, ਕੌਣ ਬੰਦਾ ਹਾਰਡ ਵਰਕ ਕਰ ਸਕਦਾ ਹੈ, ਕੌਣ ਬੰਦਾ, ਮਤਲਬ ਕਿ ਪਰਫਾਰਮੈਂਸ ਬੇਸਿਸ ਕੰਮ ਹੋਣਾ ਚਾਹੀਦਾ ਹੈ, ਨਾਟ ਕਿ ਐਨੀ ਇੱਧਰ ਉੱਧਰ ਕਰਕੇ ਕੰਮ ਚਲਾਉਣਾ।
ਸਰਕਾਰ ਦੀ ਮੋਗੇ ਰੈਲੀ ਹੈ ਕਿ ਯੁੱਧ ਨਸ਼ਾ ਵਿਰੁੱਧ ਦਾ ਕਹਿੰਦੇ ਦੂਜਾ ਫੇਜ਼ ਸ਼ੁਰੂ ਕਰਨਾ, ਕਹਿੰਦੇ ਬਹੁਤ ਵੱਡਾ ਚੇਂਜ ਹੋ ਜਾਣਾ ਹੈਗਾ ਤੇ ਨਸ਼ੇ ਖਤਮ ਹੋ ਜਾਣੇ ਨੇ।
ਇਸ ਦੇ ਨਾਲ ਨਾਲ ਇਸੇ ਨਾਲ ਨਾਲ ਸੀਐਮ
ਹੁਣ ਤਾਂ ਹੁਣ ਤਾਂ ਲੋਕਾਂ ਨੇ ਯੁੱਧ ਝਾੜੂ ਵਿਰੁੱਧ ਸ਼ੁਰੂ ਕੀਤਾ ਵੇ। ਇਹ ਕਿਹੜੇ ਇਹ ਕਿਹੜੇ ਕੁਰਾਹੇ ਪੈ ਗਏ ਹੈ? ਤੁਸੀਂ ਦੇਖਿਆ ਵੀ ਕੱਲ ਤਾਂ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਮੁੰਡੇ ਨੇ ਆਪਣੀ ਲਾਸ਼ ਨੂੰ ਚੌਰਾਹੇ 'ਚ ਰੱਖ ਕੇ ਯੁੱਧ ਨਸ਼ਾ ਵਿਰੋਧੀ ਪੋਲ ਖੋਲੀ ਸੀ। ਇਹ ਕਰੋੜਾਂ ਰੁਪਇਆ ਬਰਬਾਦ ਕੀਤਾ ਜਾ ਰਿਹਾ ਹੈ ਗਵਰਨਮੈਂਟ ਦਾ। ਆਲਰੇਡੀ ਪੰਜਾਬ ਕਰਜ਼ੇ 'ਚ ਹੈ। ਕਦੇ ਗਵਰਨਰ ਸਾਹਿਬ ਯਾਤਰਾ ਸ਼ੁਰੂ ਕਰ ਦਿੰਦੇ ਹੈ, ਕਦੇ ਮੁੱਖ ਮੰਤਰੀ ਸਾਹਿਬ ਇੱਕ ਰੈਲੀ ਸ਼ੁਰੂ ਕਰ ਦਿੰਦੇ ਹੈ। ਸੋ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਇਸ ਰੈਲੀ ਦੀ ਫੂਕ ਹੈ, ਉਹ ਦਿਨ ਬ ਦਿਨ ਨਿਕਲਦੀ ਹੈ। ਜੇ ਜੇ ਵਾਕਈ ਮੈਨੂੰ ਲੱਗਦਾ ਕਿ ਨਸ਼ਾ ਖਤਮ ਹੋ ਗਿਆ ਹੋਵੇ ਤਾਂ ਪਿੰਡਾਂ ਦੇ ਲੋਕ ਬਾਹਰ ਲੇਡੀਜ਼ ਆ ਕੇ ਕਹਿਣ ਕਿ ਬਈ ਜਿਉਂਦਾ ਰਹਿ ਮਾਨ ਸਾਹਿਬ, ਨਸ਼ਾ ਖਤਮ ਹੋ ਗਿਆ। ਲੇਕਿਨ ਨਸ਼ਾ ਤਾਂ ਤਿਉਂ ਦਾ ਤਿਉਂ ਆ, ਉਦੋਂ ਜ਼ਿਆਦਾ ਹੋ ਗਿਆ।
ਸੀਐਮ ਸਾਹਿਬ ਆਪਣੇ ਕਾਰਜਕਾਲ ਦੇ ਦਰਮਿਆਨ ਤੀਸਰੀ ਵਾਰੀ ਹਸਪੀਟਲਾਈਜ਼ ਹੋਏ ਨੇ, ਤਾਂ ਇਸ ਨੂੰ ਕਿਵੇਂ ਦੇਖਦੇ?
ਮੈਂ ਕੌਣ?
ਜਾਖੜ ਕਹਿੰਦੇ ਠੀਕ ਨਹੀਂ ਹੈਗੇ ਵੀ ਵਾਰੀ ਵਾਰੀ ਜਾਖੜ, ਸੁਨੀਲ ਜਾਖੜ ਕਹਿੰਦੇ ਵੀ ਵਾਰੀ ਵਾਰੀ ਸੀਐਮ ਠੀਕ ਨਹੀਂ, ਜਦੋਂ ਬੈਠ ਨਹੀਂ ਹੈਗੇ।
ਜਾਖੜ ਸਾਹਿਬ ਕਹਿੰਦੇ ਮੁੱਖ ਮੰਤਰੀ ਦੀ ਪਹਿਲਾਂ ਲੋੜ ਹੈ, ਡਿਪਟੀ ਸੀਐਮ ਤਾਂ ਫਿਰ ਵੀ ਬਣਦੇ ਰਹਿਣ, ਕਿ ਪਹਿਲਾਂ ਸੀਐਮ ਤਾਂ ਬਣ ਜਾਵੇ।
ਦੇਖੋ, ਮੈਨੂੰ ਮੈਨੂੰ ਨਹੀਂ ਪਤਾ ਕੌਣ ਕੀ ਕਹਿ ਰਿਹਾ ਹੈ, ਪਰ ਕੋਈ ਤਿੰਨ ਵਾਰੀ ਬਿਮਾਰ ਹੋ ਗਿਆ ਜਾਂ ਕੋਈ ਚਾਰ ਵਾਰੀ ਬਿਮਾਰ ਹੋ ਗਿਆ, ਇਹਦੇ ਤੇ ਮੈਂ ਕਿਸੇ ਪ੍ਰਕਾਰ ਦੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਇਹ ਚਾਹੁੰਦਾ ਕਿ ਹਰ ਵਿਅਕਤੀ, ਪਿੱਛੇ ਜੇ ਜਾਖੜ ਸਾਹਿਬ ਬਿਮਾਰ ਹੋ ਗਏ ਸੀ, ਤੁਹਾਨੂੰ ਪਤਾ ਹੈ, ਹਸਪੀਟਲਾਈਜ਼ ਚਲੇ ਗਏ ਸੀ ਫੋਰਟਿਸ, ਤੁਸੀਂ ਤੁਹਾਡੀਆਂ ਖਬਰਾਂ ਤੋਂ ਹੀ ਸੁਣਿਆ ਸੀ। ਸੋ ਆਪਾਂ ਤਾਂ ਹਰ ਵਿਅਕਤੀ ਨੂੰ ਇਹ ਕਹਿੰਦੇ ਕਿ ਚਾਹੇ ਉਹ ਜਾਖੜ ਸਾਹਿਬ ਹੈ, ਚਾਹੇ ਉਹ ਮਾਨ ਸਾਹਿਬ ਹੈ, ਚਾਹੇ ਉਹ ਬਾਦਲ ਸਾਹਿਬ ਹੈ, ਹਰ ਵਿਅਕਤੀ ਤੰਦਰੁਸਤ ਰਵੇ। ਲੜਾਈ ਵਿਚਾਰਧਾਰਾ ਦੀ ਲੜਾਈ ਹੈ, ਮਤਭੇਦ ਹੈਗੇ ਨੇ, ਮੁੱਦਿਆਂ ਦੀ ਲੜਾਈ ਹੈ। ਪੰਜਾਬ ਨਾਲ ਜਿਹੜਾ ਧੋਖਾ ਕੀਤਾ, ਪੰਜਾਬ ਨਾਲ ਜਿਹੜਾ ਧਰੋਹ ਕਮਾਇਆ ਆਮ ਆਦਮੀ ਪਾਰਟੀ ਨੇ, ਉਹਦੀ ਲੜਾਈ ਹੈ। ਬੀਜੇਪੀ ਜਿਹੜਾ ਧੋਖਾ ਕਰੀ, ਉਹਦੀ ਲੜਾਈ ਹੈ। ਅਦਰਵਾਈਜ਼ ਤਾਂ ਕੋਈ ਲੜਾਈ ਨਹੀਂ ਹੈ।
ਠੀਕ ਹੈ ਸਰ।
ਜਿਉਂਦੇ ਵਸਦੇ ਰਹਿਣ ਸਭ।
ਬੀਜੇਪੀ punjab ਦੇ ਵਿੱਚ ਆਪਣਾ ਅ, ਅਸਤਿਤਵ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ। ਲਗਾਤਾਰ ਰੈਲੀਆਂ ਹੋ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਲੇਕਿਨ ਉਹਨਾਂ ਦੇ ਲੀਡਰਾਂ ਦੇ ਪਲਾਇਨ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਅਰਵਿੰਦ ਖੰਨਾ ਜਿਸ ਢੰਗ ਦੇ ਨਾਲ ਆਪ ਦੇ ਵਿੱਚ ਸ਼ਾਮਿਲ ਹੋਏ ਨੇ,
ਤੁਹਾਡੇ ਨਾਲ ਵੀ ਰਹੇ ਨੇ ਜੀ ਪਹਿਲਾਂ ਅਰਵਿੰਦ ਖੰਨਾ, ਹੁਣ ਅਕਾਲੀ ਦਲ ਚਲੇ ਗਏ ਨੇ।
ਕੌਣ?
ਕਿਸ ਤਰ੍ਹਾਂ ਦੇਖਦੇ ਹੋ
ਅਰਵਿੰਦ
ਅਰਵਿੰਦ ਖੰਨਾ, ਅਰਵਿੰਦ ਖੰਨਾ
ਤੁਸੀਂ?
ਖੰਨਾ ਜੀ।
ਐਮਐਲਏ ਰਹੇ ਨੇ ਤੁਹਾਡੇ।
ਦੇਖੋ, ਮੇਰੇ ਅੱਛੇ ਦੋਸਤ ਵੀ ਰਹੇ ਨੇ, ਹੈਗੇ ਵੀ ਨੇ, ਲੇਕਿਨ ਪਤਾ ਨਹੀਂ ਹੁਣ ਮੈਂ ਕਿੱਦਾਂ ਦੀ, ਹਰ ਬੰਦੇ ਦੀ ਆਪਣੀ ਆਪਣੀ ਪੋਲਿਟਿਕਸ ਹੈ। ਪਹਿਲਾਂ ਉਹ ਅਕਾਲੀ ਦਲ ਚ ਹੁੰਦੇ ਸੀ ਅਰਵਿੰਦ ਜੀ, ਫਿਰ ਉਹ ਕਾਂਗਰਸ ਗਏ, ਹੁਣ ਅਰਵਿੰਦ ਜੀ ਬੀਜੇਪੀ ਚ ਗਏ, ਜਾਖੜ ਸਾਹਿਬ ਨੂੰ ਲੈ ਕੇ ਗਏ, ਹੁਣ ਅਰਵਿੰਦ ਜੀ ਚਲੇ ਗਏ ਅਕਾਲੀ ਦਲ ਚ। ਉਹ ਕਹਿੰਦਾ, ਕੱਲ ਮੈਂ ਭਾਸ਼ਣ ਸੁਣਿਆ ਸੁਖਬੀਰ ਜੀ ਦਾ, ਉਹ ਕਹਿੰਦੇ ਮੇਰਾ ਤਾਂ ਬਚਪਨ ਦਾ ਚਾਲੀ, ਹੁਣ ਉਮਰ ਦਾ ਹਿਸਾਬ ਕਿਤਾਬ ਨਹੀਂ ਮੈਨੂੰ ਲੱਗਦਾ, ਉਹ ਕਹਿੰਦੇ ਚਾਲੀ ਸਾਲਾਂ ਦੇ ਬੇਲੀ ਆ ਅਸੀਂ ਇਕੱਠੇ, ਤੇ ਚਾਲੀ ਸਾਲ ਚਾਲੀ ਸਾਲ ਕਿਹਾ, ਤੁਸੀਂ ਭਾਸ਼ਣ ਸੁਣ ਲਓ।
वड़िंग साहब, अ, अमित शाह कहते हैं,
ਹੁਣ ਬਾਬਾ ਜਾਣਦਾ ਹੈ, ਰੱਬ ਜਾਣਦਾ ਹੈ ਵੀ ਕੀ ਕਹਾਣੀ ਹੈ, ਕੀ ਬਾਤ ਹੈ। ਲੇਕਿਨ ਗੱਲ ਇਹ ਆ ਵੀ ਹੁਣ ਕੋਈ ਬੀਜੇਪੀ ਚੋਂ ਬੰਦਾ ਖੋ ਰਿਹਾ, ਕੋਈ ਅਕਾਲੀ ਦਲ ਚੋਂ ਖੋ ਰਿਹਾ, ਪਤਾ ਨਹੀਂ ਕੀ ਹੋ ਰਿਹਾ, ਪਰ ਇਸ ਗੱਲ ਦਾ ਕੋਈ ਫਰਕ ਨਹੀਂ ਪੈਣਾ ਕਿਸੇ ਨੂੰ।
वड़िंग साहब, अ, अमित शाह कह रहे हैं कि राहुल गांधी यूएस ट्रेड डील को लेकर जो है वो देश को भ्रमित करने की कोशिश कर रहे हैं।
ਠੀਕ ਹੈ।
ਕਿਸਾਨਾਂ ਨੇ ਵਿਰੋਧ ਦੀ ਗੱਲ ਕਹਿਤੀ ਹੈ ਜੀ।
यार, कभी अमित शाह ने ये कहा है कि राहुल गांधी जो कह रहे हैं सत्य कह रहे हैं? कभी नहीं कहा। अब मोदी जी और अमित शाह जी और बीजेपी से इस प्रकार की हमारी अपेक्षा ही नहीं है कि आप कहो कि राहुल गांधी सत्य बोल रहे हैं। हाँ, लेकिन एक उदाहरण देनी चाहता हूं। आप कह रहे थे किसानों के तीन काले कानून किसानों की आय दुगनी कर देंगे, ये अच्छे हैं, कांग्रेस गुमराह कर रही है। लेकिन आप अब किसानों को पूछ लीजिए, ट्रेड डील में क्या किया है आपने, देश बेच डाला है। धीरे धीरे देश की जनता बताएगी। मेरे कहने से या आपके कहने से तो कुछ होगा नहीं। अगर मैं कुछ गलत बात कर दूंगा तो जनता मानने वाली नहीं है। ट्रेड डील में अगर गलत किया होगा तो अमित शाह जी को बोलने की जरूरत ही नहीं है। आने वाले दिन बता देंगे, आने वाली महंगाई बता देगी, आने वाले किसान के प्रोडक्ट बता देंगे कि अगर ट्रेड डील बढ़िया हुई तो लोग कहेंगे ये ट्रेड डील बढ़िया है, गलत भ्रम फैला रही है कांग्रेस। अगर बुरी हुई तो लोग बता देंगे।
सर, हरियाणा के सीएम पर एलिगेशन लग रहे हैं कि वो punjab के अंदर ऑपरेशन लोटस जो है वो उसको इनिशिएट कर रहे हैं।
देखो, आ, एक्चुअली क्या है, हरियाणा के सी एम को तो भी पता नहीं है उन्होंने कौन कहां से। मेरे को जो पता चला, एक जो पूर्व ओ एस डी होते थे मान साहब के, हरियाणा सी एम, उसने कह दिया आगे बढ़ के कि भाई, मैं ले आता हूं एक आधे बंदे को, सुना है तो उसने बात कर दी। लेकिन यहाँ लोटस वोटस की तो बात पहले भी झूठी वूठी होती रही है। पाँच सौ करोड़ मिल रहा है, पंद्रह करोड़ मिल रहा है, जिन्होंने कही थी वो चले गए हैं और अब बहन बराज भी चली जा सकती है। मैं बी जे पी ने नहीं कहता, लेकिन झाड़ू से जा सकती है। सो यार, ये सब मेरे कहने का मतलब, मैं मैं सैनी साहब से पूछता हूं, आपको मुख्यमंत्री हरियाणा ने बनाया है, कॉन्फ्लिक्ट ऑफ इंटरेस्ट है यार।
ਤੁਹਾਡੇ ਸੰਪਰਕ ਤੁਹਾਡੀ ਤਾਂ ਨਹੀਂ ਹੋ ਗਈ ਜੀ ਗੱਲ?
जो व्यक्ति हरियाणा के, ये मैं जाखड़ साहब को कहना चाहता हूं, जाखड़ साहब, आप हरियाणा के मुख्यमंत्री के प- साथ बैठते हैं, कुछ लोगों को कुछ लोगों ਕੁਝ ਲੋਕਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਲੋਕਾਂ ਨੂੰ ਜੁਆਇਨ ਕਰਾਇਆ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਕੀ ਤੁਸੀਂ punjab ਦਾ ਪਾਣੀ ਜੋ ਸੈਣੀ ਸਾਹਿਬ ਮੰਗਦੇ ਹੈ, ਕੀ ਤੁਸੀਂ ਇਹਦਾ ਵਿਰੋਧ ਨਹੀਂ ਕਰਦੇ? ਕੀ ਤੁਸੀਂ ਸੈਣੀ ਸਾਹਿਬ ਦੀ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ punjab ਦਾ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਦੇ ਦੇਣਾ ਚਾਹੀਦਾ ਹੈ? ਤੇ ਜੇ ਤੁਸੀਂ ਇਤਫਾਕ ਨਹੀਂ ਰੱਖਦੇ ਤਾਂ ਫੇਰ ਜਿਹੜਾ ਬੰਦਾ ਸਾਡਾ ਪਾਣੀ ਖੋਹ ਰਿਹਾ ਹੈ, ਮੰਗ ਰਿਹਾ ਹੈ, ਤੁਸੀਂ ਉਹਦੇ ਤੋਂ ਸਰੋਪਾ ਪਾ ਰਹੇ ਹੋ। ਤੁਸੀਂ ਤਾਂ punjab ਦੇ ਦੁਸ਼ਮਣ ਹੋ ਸਭ ਲੋਕ, ਜਿਹੜਾ ਸੈਣੀ ਸਾਹਿਬ ਨਾਲ ਬੈਠਦੇ ਆ punjab ਦੇ ਲੋਕ, ਜਿਹੜੇ ਆਪਣੇ ਆਪ ਨੂੰ ਕਿਸਾਨ ਕਹਿੰਦੇ ਆ। ਔਰ ਮੈਂ ਬੇਨਤੀ ਕਰਾਂਗਾ ਜਾਖੜ ਸਾਹਿਬ ਵੀ ਆਪਣਾ ਸਟੈਂਡ ਕਲੀਅਰ ਕਰਨ ਇਸ ਤੇ ਔਰ ਮੀਟਿੰਗ 'ਚ ਉਹਨਾਂ ਨੂੰ ਕਹਿਣ ਕਿ ਸੈਣੀ ਸਾਹਿਬ, ਤੁਸੀਂ ਇੱਥੇ ਤੁਰੇ ਫਿਰਦੇ ਹੋ, ਲੇਕਿਨ punjab ਦੇ ਪਾਣੀ ਦੀ ਗੱਲ ਨਾ ਕਰਿਓ। ਇਹਦੇ ਤੇ ਵੀ ਜ਼ਰਾ ਆਪਦਾ ਸਟੈਂਡ ਕਲੀਅਰ ਕਰਨ ਮਿਸਟਰ ਜਾਖੜ ਦੇ ਬੀਜੇਪੀ ਦੇ ਲੀਡਰ ਔਰ ਜਿਹੜੇ ਬੀਜੇਪੀ ਨੂੰ ਜੁਆਇਨ ਕਰ ਰਹੇ। ਕੀ punjab ਦੇ ਤੁਸੀਂ ਆਉਣ ਵਾਲੇ ਸਮੇਂ 'ਚ ਨਾਲ ਖੜੋਗੇ ਕਿ ਸੈਣੀ ਸਾਹਿਬ ਦੇ ਨਾਲ ਖੜੋਗੇ? ਕੰਟੈਸਟਡ ਕੈਂਡੀਡੇਟਸ ਦੀ ਮੀਟਿੰਗ ਹੈਗੀ ਹੈ, ਅਹ ਜਿੱਥੇ ਗੱਲਬਾਤ ਕਰਕੇ ਅਗਲੀ ਰਣਨੀਤੀ ਔਰ ਕਿਸ ਪ੍ਰਕਾਰ ਦੇ ਕੀ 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 ਸਾਨੂੰ ਚੀਜ਼ਾਂ ਕਰਨੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਤੇ ਸਾਰਿਆਂ ਦੀ ਸਲਾਹ ਮਸ਼ਵਰਾ ਤੇ ਗੱਲਬਾਤ ਕੀਤੀ ਜਾਏਗੀ ਔਰ ਕਿੱਦਾਂ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਲੋਕਾਂ ਦੇ ਇਸ਼ੂਜ਼ ਨੇ, ਉਹਨਾਂ ਦੀ ਲੜਾਈ ਕਿੱਦਾਂ ਲੜਨੀ ਹੈ, ਉਹਦੇ ਬਾਰੇ ਮੈਨੂੰ ਲੱਗਦਾ ਅੱਜ ਚਰਚਾ ਰਹੇਗੀ। ਬਾਕੀ ਜਿਹੜਾ ਮੀਟਿੰਗ ਏਜੰਡਾ ਹੈਗਾ, ਉਹ ਸ਼੍ਰੀ ਭੂਪੇਸ਼ ਬਘੇਲ ਜੀ ਤੈਅ ਕਰਨਗੇ।
ਨਾਲ ਹੀ ਨਾਲ ਉਸ ਤੋਂ ਬਾਅਦ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਜਿਹੜੀ ਹੈ ਮੀਟਿੰਗ, ਉਹ ਪੰਜ ਵਜੇ ਫਿਰ ਉਹ ਹੋਏਗੀ। ਉਸ ਤੋਂ ਬਾਅਦ ਜਿਹੜੇ ਫਰੰਟਲ ਆਰਗੇਨਾਈਜੇਸ਼ਨਸ ਦੇ ਹੈੱਡ ਹੈਗੇ ਨੇ, ਸੇਵਾ ਦਲ, ਯੂਥ ਕਾਂਗਰਸ ਜਿੱਦਾਂ, ਉਹਨਾਂ ਦੇ ਨਾਲ ਮੀਟਿੰਗ ਹੋਏਗੀ। ਸੋ ਇਹ ਤਮਾਮ ਸਾਰੀਆਂ ਮੀਟਿੰਗਸ ਅੱਜ ਰਹਿਣੀਆਂ। ਸੋ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਦੀ ਰਣਨੀਤੀ ਉਲੀਕਣੀ ਹੈ, ਉਹਦੇ ਤੇ ਚਰਚਾਵਾਂ ਰਹਿਣਗੀਆਂ।
वड़िंग साहब, punjab में बड़ी चर्चा है कि दो डिप्टी सीएम लगा सकते हैं, इसको लेकर क्या?
ਡਿਪਟੀ ਸੀਐਮ ਦੋ ਲਾਉਣ ਜਾ ਰਹੇ ਨੇ, ਕੀ ਆਖਰ ਦੋ ਲੱਗ ਸਕਦੇ ਹੈਗੇ ਨੇਗੇ? ਕੀ ਇੱਕ ਦਲਿਤ ਚਿਹਰਾ ਤੇ ਇੱਕ ਹਿੰਦੂ ਚਿਹਰਾ?
ਬਈ ਸਾਡੇ ਨਹੀਂ, ਉਹ ਭਾਵੇਂ ਪੰਜ ਲਾ ਦੇਣ। ਹੁਣ ਤੁਹਾਡੇ ਸਾਹਮਣੇ ਚਾਰ ਸਾਲ ਤਾਂ ਟੱਪ ਗਏ, ਚਾਰ ਸਾਲ ਪੰਜ ਮਹੀਨੇ। ਔਰ ਦੂਜੀ ਗੱਲ, ਜਿਹੜਾ ਡਿਪਟੀ ਚੀਫ ਮਿਨਿਸਟਰ ਹੁੰਦਾ ਹੈ ਨਾ, ਇਹ ਕਨਸਟੀਟਿਊਸ਼ਨ ਪੋਸਟ ਹੀ ਹੈ ਨਹੀਂ ਵੈਸੇ, ਇਹ ਮਿਨਿਸਟਰ ਹੀ ਹੁੰਦਾ ਹੈ। ਸੋ ਮੈਨੂੰ ਦੱਸ ਦਿਓ ਕਿੱਥੇ ਡਿਪਟੀ ਚੀਫ ਮਿਨਿਸਟਰ ਕੋਈ ਕਨਸਟੀਟਿਊਸ਼ਨ ਪੋਸਟ ਨਹੀਂ ਹੈ। ਐਵੇਂ ਹੁਣ ਕਿਸੇ ਦਾ ਦਿਲ ਦਿਲਾਸਾ ਕਰਨਾ ਹੈ ਕਿ ਕਿਸੇ ਨੂੰ ਡਿਪਟੀ ਚੀਫ ਮਿਨਿਸਟਰ ਪਤਾ ਨਹੀਂ ਬਣਾ ਵੀ ਰਹੇ ਹੈ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਕਿਸੇ ਨੇ ਬਣਾਉਣਾ ਤਾਂ ਬਣਾ ਲੈਣ, ਪਰ ਮਾਲਿਕ ਤਾਂ ਚੀਫ ਮਿਨਿਸਟਰ ਹੀ ਹੁੰਦਾ ਹੈ। ਸੋ ਇਸ ਕਰਕੇ ਐਵੇਂ ਅੱਜ ਕੱਲ ਇਸ ਤਰ੍ਹਾਂ ਦਾ ਰਿਵਾਜ punjab ਦੇ ਅੰਦਰ ਚਲਾਉਣ ਦੀ ਕੋਸ਼ਿਸ਼ ਕਰਦੇ ਹੈ ਕਿ ਕਿਸੇ ਪਾਰਟੀ ਨੂੰ ਜਾਂ ਕਿਸੇ ਜਾਤੀ ਨੂੰ ਖੁਸ਼ ਕਰ ਲਿਆ ਜਾਵੇ। ਮੈਂ ਤਾਂ ਇਹਦੇ ਇਸ ਗੱਲ 'ਚ ਬਲੀਵ ਨਹੀਂ ਕਰਦਾ ਜੀ ਜਮਾਂ ਹੀ, ਕਿਉਂਕਿ ਸੈਕੂਲਰ ਪਾਰਟੀ ਹੈ ਸਾਡੀ। ਸਾਡੇ ਵਾਸਤੇ ਦਲਿਤ, ਸਾਡੇ ਵਾਸਤੇ ਅਪਰ ਕਾਸਟ, ਸਾਡੇ ਵਾਸਤੇ ਕ੍ਰਿਸਚੀਅਨਸ, ਸਾਡੇ ਵਾਸਤੇ ਹਰ ਜਾਤ, ਮਤਲਬ ਕਿ ਕਹਿਣ ਦਾ ਮਤਲਬ ਹੈ ਸਿੱਖ, ਸਰਦਾਰ, ਕੋਈ ਵੀ, ਸਾਡੇ ਵਾਸਤੇ ਸਾਰੇ ਇਕੁਅਲ ਹੈ। ਅਸੀਂ ਸਭ ਨੂੰ ਇਕੁਐਲਿਟੀ ਦੇ ਨਾਲ ਦੇਖਦੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਾਤ ਪਾਤ, ਹੁਣ ਤੁਸੀਂ ਦੇਖੋ ਇਦਾਂ ਬੱਚੇ ਪੜ੍ਹਦੇ ਹੈ, ਕੌਣ ਕਿਹੜੀ ਜਾਤੀ ਦਾ ਹੈ, ਕੌਣ ਕਿਹੜੀ ਜਾਤੀ ਦਾ ਹੈ, ਜਾਂ ਕਿਹੜੀ ਜਾਤੀ ਦੇ ਵਿਅਕਤੀ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਹੈ ਕਲਾਸ 'ਚ ਜਾਂ ਉਹਨੂੰ। ਸੋ ਮੈਨੂੰ ਲੱਗਦਾ ਇਹ ਕੰਮ ਹੁਣ ਹੈ ਨਹੀਂ ਗਾ। ਅੱਜ ਦੀ ਜਨਰੇਸ਼ਨ ਜਿਹੜੀ ਹੈਗੀ ਹੈ, ਅੱਜ ਵਾਲੇ ਜਿਹੜੇ ਬੱਚੇ, ਅੱਜ ਵਾਲੇ ਦੇ ਪੀੜ੍ਹੀਆਂ, ਉਹ ਇਸ ਗੱਲ ਨੂੰ ਬਲੀਵ ਨਹੀਂ ਕਰਦੀਆਂ ਬਿਲਕੁਲ ਵੀ। ਮੈਨੂੰ ਲੱਗਦਾ ਕਾਸਟ ਰਿਪਰੈਜ਼ੈਂਟੇਸ਼ਨ ਅਸੀਂ ਦਿੰਦੇ ਹਾਂ, ਸਾਰੀਆਂ ਧਰਮਾਂ ਦਾ, ਕਾਸਟ ਦਾ ਅਸੀਂ ਸਨਮਾਨ ਕਰਦੇ ਹਾਂ, ਸਾਰੇ ਅੱਗੇ ਸਿਰ ਝੁਕਦਾ ਹੈ। ਲੇਕਿਨ ਇਹੋ ਜਿਹੀ ਰਾਜਨੀਤੀ ਕਿ ਹੁਣ ਦੋ ਡਿਪਟੀ ਚੀਫ ਮਿਨਿਸਟਰ ਲਗਾ ਦਿੱਤੇ ਜਾਣ, ਜੋ ਸੁਣੀਆਂ ਸੁਣਾਈਆਂ ਗੱਲਾਂ, ਪਤਾ ਨਹੀਂ ਅਗਲੇ ਲਾਉਂਦੇ ਵੀ ਹੈ ਕਿ ਨਹੀਂ ਲਾਉਂਦੇ, ਕਿ ਇੱਕ ਹਿੰਦੂ ਹੋਏਗਾ, ਇੱਕ ਦਲਿਤ ਹੋਏਗਾ, ਸਿੱਖ ਉਹ ਹੋ ਗਿਆ, I don't know. ਮੈਂ ਪਹਿਲਾਂ ਵੀ ਕਹਿ ਚੁੱਕਾ, ਜੇ ਮੈਂ ਸਰਦਾਰ ਹੈ, ਜੱਟ ਸਿੱਖ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਸਰਦਾਰ ਮੇਰੇ ਮਗਰ ਹੈ।
ਸਰ, ਕੀ ਲੱਗਦਾ ਇਹ ਇੰਪੈਕਟ?
ਜੇ ਕੋਈ ਹਿੰਦੂ ਹੈ ਤਾਂ ਮੈਂ ਇਹ ਨਹੀਂ ਹੈ ਕਿ ਉਹ ਸਾਰੇ ਹਿੰਦੂ ਉਹਦੇ ਨਾਲ ਹੈ। ਮੇਰੇ ਨਾਲ ਬਹੁਤ ਸਾਰੇ ਹਿੰਦੂ ਤੇ ਦਲਿਤ ਭਰਾ ਹੈ, ਇਹ ਨਹੀਂ ਹੈ ਕੋਈ ਦਲਿਤ ਹੈ ਤਾਂ ਉਹ ਕਹਿੰਦਾ ਕਿ ਮੈਂ ਸਾਰੇ ਦਲਿਤ ਮੇਰੇ ਨਾਲ ਹੈ, ਐਦਾਂ ਕਦੇ ਨਹੀਂ ਹੋਇਆ।
ਪੋਲੀਟੀਕਲ ਪੋਲੀਟੀਕਲ ਸਿਨੈਰੀਓ ਤੇ ਇੰਪੈਕਟ ਹੁੰਦਾ ਜੀ?
ਔਰ punjab ਦੀ ਧਰਤੀ ਨੇ ਤਾਂ ਕਦੇ ਨਹੀਂ ਐਦਾਂ।
ਹਾਂ
ਪੋਲੀਟੀਕਲ ਸਿਨੈਰੀਓ ਤੇ ਇੰਪੈਕਟ ਹੁੰਦਾ ਇਸ ਚੀਜ਼ ਦਾ?
ਸਰ, ਲੱਗਦਾ ਕਿ
I don't think so. ਇੱਕ ਕੁਝ ਲੋਕ ਇਹਨੂੰ ਪਰਸੈਪਸ਼ਨ ਜਾਂ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ।
ਪਰ ਸਰ, ਕਾਂਗਰਸ ਨੇ ਵੀ ਤਾਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਬਾਨਵੇਂ ਦਿਨ ਦਾ ਮੁੱਖ ਮੰਤਰੀ ਲਗਾਇਆ ਗਿਆ ਸੀ।
ਨਹੀਂ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਦਲਿਤ ਕਰਕੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਕਾਂਗਰਸ ਪਾਰਟੀ ਨੇ ਦੇਖਿਆ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਬਣਾਉਣਾ ਹੈ ਤਾਂ ਉਹਨਾਂ ਨੇ ਬਣਾਤਾ। ਪਰ ਅਸੀਂ ਕਾਸਟ ਪੋਲਿਟਿਕਸ ਨਹੀਂ ਕਦੇ ਵੀ ਖੇਡਦੇ ਵੀ ਕਾਸਟ।
ਯਾਨੀ ਕਾਂਗਰਸ ਇਸ ਵਾਰ ਏਦਾਂ ਕੁਝ ਨਹੀਂ ਕਰੇਗੀ?
ਨਹੀਂ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਜੋ ਵੀ ਲੈਣਾ ਹੈ। ਰਾਹੁਲ ਗਾਂਧੀ, ਖਰਗੇ ਸਾਹਿਬ, ਇਹ ਉਹਨਾਂ ਹਾਈ ਕਮਾਂਡ ਦੇ ਫੈਸਲੇ ਜੋ ਵੀ ਲੈਣਾ, ਇਹਦੇ ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਕੋਈ ਮੇਰਾ ਅਧਿਕਾਰ ਖੇਤਰ ਨਹੀਂ ਹੈ। ਲੇਕਿਨ ਮੈਨੂੰ ਲੱਗਦਾ ਕਿ ਕਾਸਟ ਪੋਲਿਟਿਕਸ ਨਹੀਂ ਖੇਡਣੀ ਚਾਹੀਦੀ। ਜਿੱਥੇ ਕਾਸਟ ਪੋਲਿਟਿਕਸ ਖੇਡੋਗੇ, ਇਹ ਆਉਣ ਵਾਲੇ ਬੱਚਿਆਂ ਦਾ ਸਾਡਾ ਨੁਕਸਾਨ ਹੋਏਗਾ, ਉਹਨਾਂ 'ਚ ਬਾਈਫਰਗੇਸ਼ਨ ਹੋਏਗੀ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਸਭ ਨੂੰ ਕੌਣ ਬੰਦਾ ਕਾਬਿਲ ਹੈ, ਕੌਣ ਬੰਦਾ ਹਾਰਡ ਵਰਕ ਕਰ ਸਕਦਾ ਹੈ, ਕੌਣ ਬੰਦਾ, ਮਤਲਬ ਕਿ ਪਰਫਾਰਮੈਂਸ ਬੇਸਿਸ ਕੰਮ ਹੋਣਾ ਚਾਹੀਦਾ ਹੈ, ਨਾਟ ਕਿ ਐਨੀ ਇੱਧਰ ਉੱਧਰ ਕਰਕੇ ਕੰਮ ਚਲਾਉਣਾ।
ਇੱਕ ਸਰਕਾਰ ਦੀ ਮੋਗੇ ਰੈਲੀ ਹੈ ਕਿ ਯੁੱਧ ਨਸ਼ਾ ਵਿਰੁੱਧ ਦਾ ਕਹਿੰਦੇ ਦੂਜਾ ਫੇਜ਼ ਸ਼ੁਰੂ ਕਰਨਾ, ਕਹਿੰਦੇ ਬਹੁਤ ਵੱਡਾ ਚੇਂਜ ਹੋ ਜਾਣਾ ਹੈਗਾ ਤੇ ਨਸ਼ੇ ਖਤਮ ਹੋ ਜਾਣੇ ਨੇ।
ਇਸੇ ਦੇ ਨਾਲ ਨਾਲ
ਹੁਣ ਤਾਂ
ਸੀਐਮ ਦੀ।
ਇਸੇ ਨਾਲ ਨਾਲ ਸੀਐਮ ਤੀਸਰੀ ਵਾਰ।
ਹੁਣ ਤਾਂ ਲੋਕਾਂ ਨੇ ਯੁੱਧ ਝਾੜੂ ਵਿਰੁੱਧ ਸ਼ੁਰੂ ਕੀਤਾ ਵੇ। ਕਿਹੜੇ ਇਹੜੇ ਕਿਹੜੇ ਕੁਰਾਹੇ ਪੈ ਗਏ ਹੈ? ਤੁਸੀਂ ਦੇਖਿਆ ਵੀ ਕੱਲ ਤਾਂ ਇੱਕ punjab ਪੁਲਿਸ ਦੇ ਮੁਲਾਜ਼ਮ ਦੇ ਮੁੰਡੇ ਨੇ ਆਪਣੀ ਲਾਸ਼ ਨੂੰ ਚੌਰਾਹੇ 'ਚ ਰੱਖ ਕੇ ਯੁੱਧ ਨਸ਼ਾ ਵਿਰੋਧੀ ਪੋਲ ਖੋਲੀ ਸੀ। ਇਹ ਕਰੋੜਾਂ ਰੁਪਇਆ ਬਰਬਾਦ ਕੀਤਾ ਜਾ ਰਿਹਾ ਹੈ ਗਵਰਨਮੈਂਟ ਦਾ। ਆਲਰੇਡੀ punjab ਕਰਜ਼ੇ 'ਚ ਹੈ। ਕਦੇ ਗਵਰਨਰ ਸਾਹਿਬ ਯਾਤਰਾ ਸ਼ੁਰੂ ਕਰ ਦਿੰਦੇ ਹੈ, ਕਦੇ ਮੁੱਖ ਮੰਤਰੀ ਸਾਹਿਬ ਇੱਕ ਰੈਲੀ ਸ਼ੁਰੂ ਕਰ ਦਿੰਦੇ ਹੈ। ਸੋ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਇਸ ਰੈਲੀ ਦੀ ਫੂਕ ਹੈ, ਉਹ ਦਿਨ ਬ ਦਿਨ ਨਿਕਲਦੀ ਹੈ। ਜੇ ਜੇ ਵਾਕਈ ਮੈਨੂੰ ਲੱਗਦਾ ਕਿ ਨਸ਼ਾ ਖਤਮ ਹੋ ਗਿਆ ਹੋਵੇ ਤਾਂ ਪਿੰਡਾਂ ਦੇ ਲੋਕ ਬਾਹਰ ਲੇਡੀਜ਼ ਆ ਕੇ ਕਹਿਣ ਕਿ ਬਈ ਜਿਉਂਦਾ ਰਹਿ ਮਾਨ ਸਾਹਿਬ, ਨਸ਼ਾ ਖਤਮ ਹੋ ਗਿਆ। ਲੇਕਿਨ ਨਸ਼ਾ ਤਾਂ ਤਿਉਂ ਦਾ ਤਿਉਂ।